ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅੱਜ ਪਿੰਡ ਦੀ ਗਰਾਊਂਡ, ਮੇਰਾ ਪਿੰਡ, ਮੈਨੂੰ ਮਾਣ ਆ ਇਸ ਚੀਜ਼ ਦਾ, ਪਿੰਡ ਖਰੌੜ ਦੇ ਵਿੱਚ ਆ ਖੜੇ ਆ ਅਸੀਂ। ਲੁੱਕ ਕੋਲ ਲੈ ਮਾੜੇ, ਕੋਈ ਗੱਲ ਨੀ। ਤੇ ਅੱਜ ਅਜੇ ਮੰਗੂਪੁਰੀ ਸਾਹਿਬ ਪਹੁੰਚੇ ਨੇ ਸਾਡੀ ਗਰਾਊਂਡ ਦੇ ਵਿੱਚ। ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਟਾਈਮ ਕੱਢਿਆ ਜੀ। ਤੇ ਅਜੇ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬ੍ਰਦਰ, ਪਹਿਲਾਂ ਇੱਧਰ ਆਇਓ ਪਲੀਜ਼।
ਹਾਂਜੀ, ਮਾੜੇ ਜਿਹਾ ਮੇਰਾ ਵੀਰ ਦੇਖ ਲੈ। ਤੇ ਅਜੇ ਭਾਜੀ, ਹਾਂਜੀ, ਅਜੇ ਭਾਜੀ, ਅੱਜ ਦੀ ਯੂਥ ਦੇ ਵਿੱਚ ਅੱਜ ਦੇ ਲੋਕ ਮੁੰਡੇ ਕੁੜੀਆਂ ਬਹੁਤ ਨਸ਼ੇ ਵੱਧ ਰਹੇ ਆ ਜੀ, ਪਰ ਇਹ ਸਾਡਾ ਕਲੱਬ ਜਿਹੜਾ ਸਾਡਾ ਪਿੰਡ ਦਾ ਖਰੌੜ ਦਾ ਦੂਜਾ ਕੱਪ ਆ ਜੀ, ਇਹ ਨਸ਼ਿਆਂ ਤੋਂ ਦੂਰ ਕਰਨ ਲਈ ਇਹ ਕਰਾਇਆ ਗਿਆ। ਸਰਪੰਚ ਸਾਹਿਬ ਖੜੇ ਆ, ਕਮੇਟੀ ਖੜੀ, ਸਾਰੇ ਭਰਾ ਖੜੇ ਆ, ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਆ ਜੀ ਇਸ ਮਾਮਲੇ ਦੇ ਵਿੱਚ?
ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਵੈਲਫੇਅਰ ਕਲੱਬ ਖਰੌੜ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਪਰਮਾਤਮਾ ਸਾਡੀ ਨੌਜਵਾਨ ਪੀੜ੍ਹੀ, ਜੋ ਅਸੀਂ ਇੱਥੇ ਦੇਖਦੇ ਪਏ ਹਾਂ, ਕਿ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ 20 ਟੀਮਾਂ ਤਾਂ ਸਾਡੇ ਬਲਾਚੌਰ ਤਹਿਸੀਲ ਦੀਆਂ ਖੇਡਦੀਆਂ ਪਈਆਂ ਔਰ ਬੜੀ ਖੁਸ਼ੀ ਹੋਈ ਕਿ ਸਾਡੇ ਫਿਰਨੀ ਮਜਾਰੇ ਦੀ ਜਿਹੜੀ ਟੀਮ ਸੀ, ਇਹਦੇ ਵਿੱਚ ਜਿਹੜੇ ਪਹਿਲਾਂ ਸਰਪੰਚ ਰਹੇ ਉਹ ਵੀ ਵਿੱਚ ਖੇਡਦੇ ਪਏ ਆ।
ਬਿਲਕੁਲ।
ਕਿ ਅਗਰ ਸਾਡੇ ਜਿਹੜੇ ਆਪਣੇ ਆਪ ਨੂੰ ਮੋਹਤਬਰ ਕਹਿੰਦੇ ਆ, ਜਿਹੜੇ ਆਪਣੇ ਆਪ ਨੂੰ VIP ਕਹਿੰਦੇ ਆ, ਮੇਰਾ ਮੰਨਣਾ ਕਿ VIP ਉਹ ਹੈ ਜਿਹੜਾ ਸਾਡੇ ਬੱਚਿਆਂ ਨੂੰ ਨਸ਼ਿਆਂ ਨੂੰ ਛੁਡਾ ਕੇ ਖੇਡਾਂ ਵੱਲ ਲਾਵੇ, ਜਿਹੜਾ ਮੋਬਾਈਲ ਦੀ ਜਗ੍ਹਾ ਬੱਚਿਆਂ ਨੂੰ ਜਿਹੜੀਆਂ ਗੇਮ ਖੇਡਣੀਆਂ ਚਾਹੀਦੀਆਂ ਗਰਾਊਂਡ ਵਿੱਚ ਉਹਨਾਂ ਵਿੱਚ ਆਵੇ, ਸਪੋਰਟਸ ਨੂੰ ਪਿਆਰ ਕਰਨ, ਐਜੂਕੇਸ਼ਨ ਨੂੰ ਪਿਆਰ ਕਰਨ। ਇੱਦਾਂ ਦੀਆਂ ਪੰਚਾਇਤਾਂ ਚੁਣਨੀਆਂ ਚਾਹੀਦੀਆਂ ਔਰ ਉਹਨਾਂ ਨੂੰ ਮੋਹਤਬਰ ਕਹਿਣਾ ਚਾਹੀਦਾ ਜਿਹੜੇ ਬੱਚਿਆਂ ਦੇ ਭਵਿੱਖ ਦੀ ਗੱਲ।
ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ ਇੱਥੇ ਪਹੁੰਚਣ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਅੱਜ ਤੁਸੀਂ ਆਪ ਦੇਖ ਲਓ ਜੀ, ਦੂਜਾ ਕੱਪ ਹੈ ਜੀ ਇਹ। ਪਹਿਲਾ ਕੱਪ ਨਾਈਟ ਦੇ ਵਿੱਚ ਕਰਾਇਆ ਸੀ, ਉਹ ਵੀ ਵਧੀਆ ਰਿਹਾ ਜੀ। ਇਹ ਦੂਜਾ ਕੱਪ ਆ ਜੀ, ਤੁਹਾਡਾ ਵੀ ਸਹਿਯੋਗ ਬਹੁਤ ਹੈ ਇਸ ਚੀਜ਼ ਦੇ ਵਿੱਚ। ਪਰ ਜਿਹੜੀ ਆਉਣ ਵਾਲੀ ਯੂਥ ਹੈ ਜੀ, ਮੈਂ ਆਪਣੇ ਤੌਰ ਤੇ ਕਹਿ ਰਿਹਾ ਜੀ, ਮੈਂ ਦੇਖ ਰਿਹਾ ਇਸ ਚੀਜ਼ ਨੂੰ, ਨਸ਼ਿਆਂ ਦਾ ਇੰਨਾ ਕੁ ਦੌਰ ਵੱਧ ਰਿਹਾ ਜੀ, ਬਹੁਤ ਜ਼ਿਆਦਾ ਜਿਹਨੂੰ ਕਹਿ ਦਈਏ। ਪਰ ਅਸੀਂ ਤਾਂ ਇਸ ਚੀਜ਼ ਨੂੰ ਨੱਥ ਪਾ ਸਕਦੇ ਹਾਂ, ਪਰ ਸਰਕਾਰ ਦਾ ਕਹਿਣਾ ਜੀ।
ਮੈਂ ਆ ਮੰਨਦਾ ਕਿ ਦੇਖੋ, ਸਰਕਾਰ ਦੇ ਨਾਲ ਨਾਲ ਸਾਨੂੰ ਆਪਣੇ ਪਿੰਡ ਦੇ ਤੌਰ ਤੇ, ਨੌਜਵਾਨਾਂ ਦੇ ਤੌਰ ਤੇ, ਕਲੱਬ ਦੇ ਤੌਰ ਤੇ, ਪੰਚਾਇਤ ਦੇ ਤੌਰ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਸਭ ਤੋਂ ਪਹਿਲਾਂ ਤਾਂ ਜਿਹੜੇ ਆ ਨਸ਼ੇ ਦਾ ਕੰਮ ਕਰਦੇ, ਸਾਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ।
ਜੀ।
ਇਹਨਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਜਿਹੜਾ ਜਿਸ ਲੈਵਲ ਤੇ ਵੀ ਕਰ ਸਕਦਾ।
ਜੀ।
ਚਾਹੇ ਕੋਈ ਉਹ ਬੋਲ ਕੇ ਬੁਲੰਦ ਕਰੇ, ਚਾਹੇ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰਕੇ ਕਰੇ, ਚਾਹੇ ਉਹ ਲਾਈਕ ਕਰਕੇ ਕਰੇ, ਚਾਹੇ ਕਮੈਂਟ ਕਰਕੇ ਆਇਆ ਕਰੇ, ਜਾਂ ਕੋਈ ਅਗਰ ਸੂਚਨਾ ਦੇ ਸਕਦਾ ਉਹ ਦੇਵੇ।
ਜੀ।
ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਸ ਚੀਜ਼ ਦਾ ਬੇਨਤੀ ਵੀ ਕਰਦਾ ਕਿ ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡਾਂ ਵਿੱਚ ਕੋਈ ਇੱਦਾਂ ਦਾ ਕੰਮ ਕਰਦਾ ਔਰ ਪੁਲਿਸ ਤੁਹਾਡੀ ਗੱਲ ਨਹੀਂ ਸੁਣਦੀ, ਤੁਸੀਂ ਅਜੇ ਮੰਗੂਪੁਰ ਨਾਲ ਸੰਪਰਕ ਕਰੋ, ਮੈਂ ਤੁਹਾਡੀ ਗੱਲ ਅੱਗੇ ਲੈ ਕੇ ਜਾਊਂਗਾ।
ਜੀ। ਤਾੜੀ ਮਾਰ ਦਿਓ ਯਾਰ ਬਾਈ। ਆਹ ਹੁੰਦੀ ਹੈ, ਇਹ ਹੁੰਦੀ ਜਿਹਨੂੰ ਕਹਿ ਦਈਏ ਪ੍ਰਾਊਡ ਫੀਲ ਆ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ।
Thank you ਜੀ, thank.
ਤੁਸੀਂ ਦੇਖਿਆ, ਤੁਸੀਂ ਅਜੇ ਮੰਗੂਪੁਰੀ ਸੀਗੇ, ਬਹੁਤ ਬਹੁਤ ਇਹਨਾਂ ਦਾ ਸਹਿਯੋਗ ਰਿਹਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਪਿੰਡ ਪਹੁੰਚੇ ਆ। ਤੇ ਤੁਸੀਂ ਪਹਿਲਾਂ ਗਰਾਊਂਡ ਦੇ ਵੱਲ ਵੀ ਨਿਗਾਹ ਮਰਵਾ ਦਿਓ। ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ, ਸਾਰੀ ਕਮੇਟੀ ਦਾ, ਸਰਪੰਚ ਸਾਹਿਬ ਦਾ, ਅਜੇ ਮੰਗੂਪੁਰ ਸਾਹਿਬ ਦਾ, ਤੇ ਜਿਨ੍ਹਾਂ ਨੇ ਸਾਡੇ ਇਹ ਗੱਲ ਵੀ ਸੁਣੀ ਆ, ਆ ਕੇ ਸਾਰਿਆਂ ਨੂੰ ਦੱਸਿਆ ਵੀ ਹਾਂ ਇਹ ਚੀਜ਼ ਕਵਰ ਕਰਨੀ ਚਾਹੀਦੀ ਆ। ਨਸ਼ਿਆਂ ਤੋਂ ਦੂਰ ਹੋ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਓ। ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਕੋਈ ਨਾ ਕੋਈ ਨਵੀਂ ਅਪਡੇਟ ਦਿੰਦਾ ਰਹੂੰਗਾ। ਧੰਨਵਾਦ।